ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ Punjab ਇਸ ਵੇਲੇ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। Punjab ਵਿਧਾਨ ਸਭਾ ਦੇ ਸਪੀਕਰ ਵੱਲੋਂ Sukhpal Singh Khaira ਨੂੰ ਜਾਰੀ ਕੀਤਾ ਗਿਆ ਨੋਟਿਸ, 15 ਦਿਨਾਂ ਤੇ ਮੰਗਿਆ ਜਵਾਬ। ਕਾਬਲੇ ਜ਼ਿਕਰ ਹੈ, Sukhpal Khaira ਖਿਲਾਫ ਦਿੱਤੀ ਜਾ ਚੁੱਕੀ ਹੈ ਮੈਂਬਰੀ ਤੋਂ ਖਾਰਜ ਕਰਨ ਦੀ ਅਪੀਲ। ਚੰਡੀਗੜ੍ਹ ਵਿੱਚ Sukhpal Singh Khaira ਨੇ ਕੀਤੀ ਪ੍ਰੈਸ ਕਾਨਫਰੰਸ, ਕਿਹਾ Punjab ਦੇ ਹੱਕ ਮੇਰੇ ਲਈ ਸਭ ਤੋਂ ਪਹਿਲ। ਪ੍ਰੈਸ ਕਾਨਫਰੰਸ ਕਰਕੇ ਬਰਗਾੜੀ ਦੇ ਪੀੜਤਾਂ ਲਈ ਇਨਸਾਫ ਦੀ ਗੱਲ ਫਿਰ ਦੁਹਰਾਈ, ਕਿਹਾ Sukhbir Badal ਅਤੇ ਜੋਰਾ Singh ਤੇ ਵੀ ਕਰੋ ਕਾਰਵਾਈ। ਬਿਕਰਮ Singh ਮਜੀਠੀਏ ਦੇ ਮਸਲੇ ਤੇ ਸਿਮਰਜੀਤ Bains ਨੇ Arvind Kejariwal ਨੂੰ ਫੇਰ ਘੇਰਿਆ। Simar Bains ਨੇ ਕਿਹਾ ਕਿ Kejariwal ਅਤੇ ਅਕਾਲੀ ਦਲ ਵਿੱਚ ਹੋਇਆ ਕੋਈ ਗੁਪਤ ਸਮਝੌਤਾ। Kejariwal ਵੱਲੋਂ ਰੈਲੀ ਵਿੱਚ ਬਿਕਰਮ ਮਜੀਠੀਏ ਦਾ ਨਾਮ ਨਾ ਲੈਣ ਤੋਂ ਸਿਮਰਜੀਤ Bains ਨੂੰ ਇਤਰਾਜ਼। ਕਾਂਗਰਸ ਵਿੱਚ ਫੇਰ ਵਧੀ ਆਪਸੀ ਫੁੱਟ, ਬਟਾਲੇ ਤੋਂ ਤ੍ਰਿਪਤ ਰਜਿੰਦਰ ਬਾਜਵਾ ਅਤੇ ਅਸ਼ਵਨੀ ਸੇਖੜੀ ਵਿੱਚ ਖਿੱਚੋਤਾਣ। ਦੋਵੇਂ ਲੀਡਰ ਸ਼ਰੇਆਮ ਕਰ ਰਹੇ ਨੇ ਇੱਕ ਦੂਜੇ ਤੇ ਟੀਕਾ ਟਿੱਪਣੀਆਂ। ਮਾਮਲਾ Captain Amrinder ਤੱਕ ਪਹੁੰਚਣ ਦੀ ਸੰਭਾਵਨਾ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Punjab ਵਿਧਾਨ ਸਭਾ ਤੋਂ ਜਾਰੀ ਹੋਏ ਨਵੇਂ ਫਰਮਾਨ ਦੀ। Punjab ਵਿਧਾਨ ਸਭਾ ਦੇ ਸਪੀਕਰ ਰਾਣਾ ਕੇਪੀ Singh ਨੇ Sukhpal Singh Khaira ਨੂੰ 15 ਦਿਨਾਂ ਦਾ ਵਕਤ ਦਿੱਤਾ ਹੈ। ਕਾਬਲੇ ਜ਼ਿਕਰ ਹੈ, ਨੋਟਿਸ ਜਾਰੀ ਕਰ ਦਿੱਤਾ ਗਿਆ Sukhpal Singh Khaira ਨੂੰ Punjab ਵਿਧਾਨ ਸਭਾ ਤੋਂ। Sukhpal Singh Khaira ਦੀ ਵਿਧਾਇਕੀ ਰੱਦ ਕਰਾਉਣ ਦੇ ਲਈ ਜਿੱਥੇ ਭੁਲੱਥ ਦੇ ਇੱਕ ਵੋਟਰ ਵੱਲੋਂ ਪਟੀਸ਼ਨ ਪਾਈ ਗਈ ਸੀ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਆਗੂ ਹਰਪਾਲ ਚੀਮਾ ਵੀ ਮੰਗ ਪੱਤਰ ਦੇ ਕੇ ਆਏ ਸਨ ਰਾਣਾ ਕੇਪੀ Singh ਨੂੰ ਅਤੇ ਮੰਗ ਕੀਤੀ ਸੀ ਕਿ Sukhpal Khaira ਦੀ ਵਿਧਾਇਕੀ ਰੱਦ ਕੀਤੀ ਜਾਵੇ। ਉਧਰ ਹੁਣ Sukhpal Khaira ਦੀ ਵਿਧਾਇਕੀ ਰੱਦ ਕਰਨ ਦੇ ਅਪੀਲ ਤੇ ਜਵਾਬ ਮੰਗਿਆ Punjab ਵਿਧਾਨ ਸਭਾ ਦੇ ਸਪੀਕਰ ਨੇ ਅਤੇ Sukhpal Khaira ਨੂੰ 15 ਦਿਨ ਦਾ ਵਕਤ ਦਿੱਤਾ ਗਿਆ। ਉਧਰ Sukhpal Singh Khaira ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਸਿਰਫ Punjab ਨਾਲ ਮੁਹੱਬਤ ਹੈ, Punjab ਦੇ ਹੱਕਾਂ ਤੋਂ ਵੱਧ ਉਹਨਾਂ ਦੇ ਲਈ ਕੁਝ ਵੀ ਨਹੀਂ ਹੈ। ਉਹਨਾਂ Arvind Kejariwal ਅਤੇ ਆਮ ਆਦਮੀ ਪਾਰਟੀ ਦੇ ਕਈ ਆਗੂਆਂ ਤੇ ਤਿੱਖੇ ਰਾਜਨੀਤਿਕ ਨਿਸ਼ਾਨੇ ਸਿੱਧੇ। ਉਧਰ Sukhpal Singh Khaira ਨੇ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ, ਜਿਸ ਵਿੱਚ ਉਹਨਾਂ ਨੇ ਨਾ ਕੇਵਲ Arvind Kejariwal ਤੋਂ ਲੈ ਕੇ Sukhbir Badal ਨੂੰ ਨਿਸ਼ਾਨੇ ਤੇ ਲਿਆ, ਉੱਥੇ ਹੀ ਉਹਨਾਂ ਨੇ ਬਰਗਾੜੀ ਮਾਮਲੇ ਦੇ ਪੀੜਤਾਂ ਲਈ ਇਨਸਾਫ ਦੀ ਮੰਗ ਵੀ ਕੀਤੀ। Sukhpal Khaira ਦੀ ਪ੍ਰੈਸ ਕਾਨਫਰੰਸ ਦੇ ਵੱਖ-ਵੱਖ ਖਾਸ ਅੰਸ਼ ਸੁਣਦੇ ਹਾਂ, ਵੱਖ-ਵੱਖ ਪੁਆਇੰਟਸ ਤੇ Sukhpal Khaira ਨੇ ਕੀ ਕਿਹਾ।
ਔਰ ਸਾਡੀਆਂ ਮੰਗਾਂ ਇਹ ਨੇ ਕਿ ਜਿਨ੍ਹਾਂ ਲੋਕਾਂ ਦੇ ਨਾਲ ਪੁਲਿਸ ਨੇ ਟੌਰਚਰ ਕੀਤਾ, ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਕ੍ਰਿਮੀਨਲ ਕੇਸਿਸ ਦਰਜ ਹੋ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਵਾ, ਨੰਬਰ 1। ਨੰਬਰ 2, Sukhbir Singh Badal ਦੇ ਖਿਲਾਫ FIR ਦਰਜ ਹੋਣੀ ਚਾਹੀਦੀ, ਜਿਹੜਾ ਉਹਨੇ ਰੁਪਿੰਦਰ ਤੇ ਜਸਵਿੰਦਰ ਦੋ ਭਰਾਵਾਂ ਨੂੰ, ਪੰਜ ਗਰਾਈਂ ਦਿਆਂ ਨੂੰ ਚੁਕਵਾ ਕੇ, ਪੁਲਿਸ ਕੋਲੋਂ ਕੁਟਵਾ ਕੇ, ਥਰਡ ਡਿਗਰੀ ਟੌਰਚਰ ਕਰਾ ਕੇ ਧੱਕੇ ਨਾਲ ਮਨਾਇਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਹੈ। ਰੋਂਗਫੁਲ ਕਨਫੈਸ਼ਨ ਕਰਵਾਇਆ ਗਿਆ। ਉਹ ਕਨਫੈਸ਼ਨ Sukhbir ਦੀਆਂ ਹਦਾਇਤਾਂ ਤੋਂ ਬਗੈਰ ਨਹੀਂ ਹੋ ਸਕਦਾ ਸੀਗਾ, ਕਿਉਂਕਿ Sukhbir Singh Badal ਨੇ ਉਹਨਾਂ ਦਿਨਾਂ ਵਿੱਚ ਹੀ, ਸ਼ਾਇਦ ਕੋਈ ਅਕਤੂਬਰ ਦੀ ਡੇਟ ਹੈਗੀ ਆ 2015 ਦੀ ਜਾਂ ਪਤਾ ਨਹੀਂ ਕਦੋਂ ਦੀ, ਇਹਨੇ ਪੁਲਿਸ ਹੈੱਡਕੁਆਰਟਰਸ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਇੱਕ ਇਹਦਾ ਨਾਂ ADGP ਬੈਠਾ ਸੀਗਾ ਔਰ ਇਹਨੇ ਕਿਹਾ ਕਿ ਅਸੀਂ ਸਾਰੀ ਬੇਅਦਬੀ ਦੇ ਮਾਮਲੇ ਸੁਲਝਾ ਲਏ ਨੇ ਤੇ ਆਹ ਦੋ ਬੰਦੇ ਜਿਹੜੇ ਜ਼ਿੰਮੇਵਾਰ ਨੇ ਔਰ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਨਾਢਾ ਸਾਹਿਬ ਗੁਰਦੁਆਰੇ ਵਿੱਚ ਅਰਦਾਸ ਕਰਨ ਦਾ ਪਖੰਡ ਵੀ ਇਸ Sukhbir Singh Badal ਨੇ ਕੀਤਾ। ਇਹਦੇ ਖਿਲਾਫ ਵੀ FIR ਦਰਜ ਹੋਣੀ ਚਾਹੀਦੀ, ਕਿਉਂਕਿ ਵੈਸੇ ਤਾਂ ਅਸੂਲਨ, ਮੈਂ ਵਾਪਸ ਉੱਥੇ ਆਉਂਗਾ ਬਾਅਦ ਵਿੱਚ, ਇਹਦੇ ਖਿਲਾਫ ਇਹਨਾਂ ਬੰਦਿਆਂ ਦੀ ਜਿਹੜਾ ਇਹਨਾਂ ਦਾ ਥਰਡ ਡਿਗਰੀ ਟੌਰਚਰ ਹੋਇਆ, Sukhbir Badal ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਜ਼ੋਰਾ Singh ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਜਿਸ ਮੂਰਖ ਬੰਦੇ ਨੇ Punjab ਦੇ ਜਿਹੜੇ ਭੋਲੇ ਭਾਲੇ ਗਰੀਬ ਬੰਦਿਆਂ ਨਾਲ ਇਸ ਪੱਧਰ ਦੇ ਉੱਤੇ ਪੁਲਿਸ ਨੂੰ ਅਧਿਕਾਰ ਦਿੱਤਾ, ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਕਿ ਤੁਸੀਂ ਇਹਨਾਂ ਦਾ ਥਰਡ ਡਿਗਰੀ ਟੌਰਚਰ ਕਰੋ। ਔਰ ਇਹ ਸਾਰਾ ਕੁਝ ਮੈਂ ਉਹਨਾਂ ਨੂੰ ਭੇਜ ਦਿੱਤਾ। ਅਗਰ ਇਹ ਕਮਿਸ਼ਨ ਜਿਹੜਾ SIT ਨਹੀਂ ਐਕਸ਼ਨ ਲਵੇਗੀ ਜਾਂ ਉਹਨਾਂ ਦੀਆਂ ਰਿਕਾਰਡ ਨਹੀਂ ਕਰੇਗੀ statements, then we will move the Punjab and Haryana High Court. ਇਹ ਸਾਰੇ ਜਿਹੜੇ ਅਫੈਕਟਡ ਪਰਸਨਸ ਨੇ, ਇਹਨਾਂ ਨੂੰ ਲਿਜਾ ਕੇ Punjab ਹਰਿਆਣਾ ਹਾਈ ਕੋਰਟ ਵਿੱਚ ਇਨਸਾਫ ਦਿਵਾਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾਵੇਗੀ। ਇਹਦੇ ਨਾਲ ਮੈਂ ਰੀਇਟਰੇਟ ਕਰਨਾ ਚਾਹੁੰਦਾ ਕਿ ਬਹਿਬਲ ਕਲਾਂ ਦੀ ਕਾਤਲਾਂ ਨੂੰ ਅੱਜ ਤੱਕ Amrinder Singh ਦੀ ਸਰਕਾਰ ਨਹੀਂ ਫੜ ਰਹੀ। ਜਿਹੜੇ ਅਸਲ ਦੋਸ਼ੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਹਨਾਂ ਨੂੰ ਵੀ ਸਿਰੇ ਤੱਕ ਇਨਵੈਸਟੀਗੇਸ਼ਨ, ਸਿਰੇ ਤੱਕ ਜਾਂਚ ਨਹੀਂ ਜਾ ਰਹੀ, ਰੁਕ ਗਈ ਹੈ। ਔਰ ਇਹਨਾਂ ਨੇ ਆਪਣੀ SIT ਬਣਾ ਕੇ ਸਾਰੀ ਗੱਲ ਨੂੰ ਠੰਡੇ ਬਸਤੇ ਵਿੱਚ ਪਾਤਾ। In the meantime police officers court ਚਲੇ ਗਏ, ਕੋਰਟ ਵਿੱਚੋਂ ਉਹਨਾਂ ਨੇ ਸਟੇ ਲੈ ਆਂਦੇ। ਹੁਣ ਕਾਂਗਰਸ ਵਾਲੇ ਕਹਿਣ ਲੱਗ ਗਏ ਮਾਮਲਾ ਸਬ ਜੁਡਿਸ ਹੈ, ਮਾਮਲਾ ਸਬ ਜੁਡਿਸ ਹੈ, ਕੋਰਟਾਂ ਕਚਹਿਰੀਆਂ 'ਚ ਹੈ, ਅਸੀਂ ਨਹੀਂ ਕਰ ਸਕਦੇ।
ਉਧਰ ਸਿਮਰਜੀਤ Singh Bains ਨੇ, ਜਿਹੜੇ ਕਿ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਵੱਡਾ ਇਲਜ਼ਾਮ ਲਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ Arvind Kejariwal ਅਤੇ ਬਿਕਰਮ ਮਜੀਠੀਆ ਵਿਚਾਲੇ ਗੁਪਤ ਸੰਧੀ ਹੋਈ ਹੈ। Arvind Kejariwal ਵੱਲੋਂ ਬਿਕਰਮ ਮਜੀਠੀਆ ਤੋਂ ਮਾਫੀ ਮੰਗਣ ਤੋਂ ਬਾਅਦ ਕੱਲ੍ਹ ਦੀ ਰੈਲੀ ਵਿੱਚ ਵੀ Arvind Kejariwal ਨੇ ਇੱਕ ਵਾਰ ਵੀ ਬਿਕਰਮ ਮਜੀਠੀਆ ਦਾ ਨਾਮ ਨਹੀਂ ਸੀ ਲਿਆ, ਜਿਸ ਤੋਂ ਬਾਅਦ ਹੁਣ ਸਿਮਰਜੀਤ Bains ਕਹਿੰਦੇ ਨੇ ਕਿ ਆਪਸ ਦੇ ਵਿੱਚ ਸੰਧੀ ਹੋਈ ਹੈ, ਬਿਕਰਮ ਮਜੀਠੀਏ ਤੇ ਹੁਣ Kejariwal ਇਲਜ਼ਾਮ ਨਹੀਂ ਲਾਉਣਗੇ। ਉਹਨਾਂ ਕਿਹਾ ਕਿ ਸਪਸ਼ਟ ਕਰਨ Arvind Kejariwal ਕਿ ਉਹਨਾਂ ਨੇ ਹੁਣ ਬਿਕਰਮ ਮਜੀਠੀਏ ਬਾਰੇ ਕੁਝ ਕਿਉਂ ਨਹੀਂ ਬੋਲਿਆ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਪ੍ਰਮੁੱਖ Arvind Kejariwal ਨੇ Punjab ਦੇ ਨੌਜਵਾਨਾਂ ਤੋਂ ਬਿਕਰਮ ਮਜੀਠੀਆ ਖਿਲਾਫ ਬੋਰਡ ਲਵਾਏ ਸੀ, ਪਰ ਮਾਫੀ ਮੰਗ ਕੇ ਉਹ ਆਪਣਾ ਖਹਿੜਾ ਛੁਡਾ ਗਏ।
ਹਾਂਜੀ, Kejariwal ਸਾਹਿਬ ਬੜੀਆਂ ਲਲਕਾਰਾਂ ਮਾਰ ਕੇ ਗਏ, ਇੱਕ ਹੱਥ ਬਿਕਰਮ ਮਜੀਠੀਏ ਦਾ ਨਾਮ ਲੈਣਾ ਭੁੱਲ ਗਏ ਕਿਉਂਕਿ ਉਹਦੇ ਕੋਲੋਂ ਮਾਫੀ ਮੰਗ ਲਈ, ਕਲੀਨ ਚਿੱਟ ਦੇਤੀ ਉਹਨੂੰ। ਪਹਿਲਾਂ ਕਹਿੰਦੇ ਸੀ 2017 ਦੀ ਅਸੈਂਬਲੀ ਚੋਣ ਮੌਕੇ "ਕਾਲਰ ਸੇ ਪਕੜ ਕੇ ਮਜੀਠੀਏ ਕੋ ਜੇਲ੍ਹ ਮੇਂ, ਮਜੀਠੀਆ ਚਿੱਟੇ ਕਾ ਸਬਸੇ ਬੜਾ ਤਸਕਰ", ਭੁੱਲ ਗਏ ਉਹ ਗੱਲ। ਐਤਕੀ Sukhbir Badal ਨੂੰ ਕਹਿ ਗਏ। ਔਰ Kejariwal ਸਾਹਿਬ ਦਾ ਜਿਹੜਾ ਡਬਲ ਸਟੈਂਡਰਡ ਫੇਸ, Punjab ਦੇ ਅੰਦਰ Punjab ਦੀ ਗੱਲ ਕਰਨੀ, Punjab ਤੋਂ ਬਾਹਰ ਜਾ ਕੇ ਹਰਿਆਣੇ ਦੀਆਂ ਗੱਲਾਂ ਕਰਨੀਆਂ। ਸੋ ਇਹ Punjabi ਲੋਕ ਚੰਗੀ ਤਰ੍ਹਾਂ Kejariwal ਸਾਹਿਬ ਦੀਆਂ ਸਾਰੀਆਂ ਗੱਲਾਂ ਸਮਝ ਚੁੱਕੇ ਆ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਉਹ Punjab ਦੇ ਪਾਣੀਆਂ ਦੀ ਕੀਮਤ ਦੀ ਗੱਲ ਹੋਵੇ, ਚਾਹੇ ਉਹ Punjab ਦੀਆਂ ਵੋਲਵੋ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਉਹ ਦਿੱਲੀ ਦੇ ਥਾਣਿਆਂ 'ਚ ਫੜ ਫੜ ਕੇ ਬੰਦ ਕਰ ਰਿਹਾ, ਤੇ ਬਾਦਲਾਂ ਦੀ ਇੰਡੋ ਕੈਨੇਡੀਅਨ ਚਲਾਉਣ ਦੀ ਗੱਲ, ਉਹ Kejariwal ਸਾਹਿਬ ਦਾ ਬਾਦਲਾਂ ਦੇ ਨਾਲ ਜਿਹੜਾ ਗੁਪਤ ਸੰਧੀ ਹੋਈ ਹੈ ਨਾ ਮਾਫੀ ਮੰਗਣ ਵੇਲੇ, ਕਲੀਨ ਚਿੱਟ, ਮਜੀਠੀਆ ਤੇ Kejariwal ਸਾਹਿਬ ਸੰਧੀ, ਉਹ ਸੰਧੀ ਦੀਆਂ ਸ਼ਰਤਾਂ ਅਧੀਨ ਹੀ ਉਹ ਸਾਰਾ ਕੁਝ ਉੱਥੇ ਬੋਲ ਕੇ ਗਏ। ਅਸੀਂ ਇਸ ਉਹਨਾਂ ਦੇ ਸਟੇਟਮੈਂਟ ਦਾ welcome, ਸਵਾਗਤ ਕਰਦੇ ਹਾਂ, ਚੰਗੀ ਗੱਲ ਹੈਗੀ ਹੈ। ਜਦੋਂ ਅਸੀਂ ਨਸ਼ੇ ਦੇ ਬਰਖਲਾਫ ਕਿਤੇ ਲੋਕਾਂ ਨੂੰ ਅਪੀਲ ਕਰਾਂਗੇ, ਅਸੀਂ ਵੀ ਇਹ ਗੱਲ ਕਹਿ ਸਕਦੇ ਹਾਂ ਵੀ ਇੱਕ ਐਡਾ ਵੱਡਾ ਨਸ਼ੇੜੀ, ਐਡਾ ਵੱਡਾ ਸ਼ਰਾਬੀ ਜੇ ਸ਼ਰਾਬ ਛੱਡ ਸਕਦਾ ਤੇ ਤੁਸੀਂ ਨੌਜਵਾਨੋ ਕਿਉਂ ਨਹੀਂ ਛੱਡ ਸਕਦੇ? ਉਹਨੂੰ ਰੋਲ ਮਾਡਲ ਬਣਾ ਦਿਆਂਗੇ, Bhagwant Mann ਨੂੰ ਬ੍ਰਾਂਡ ਐਂਬੈਸਡਰ ਬਣਾ ਦਿਆਂਗੇ ਨਸ਼ੇ ਦੇ ਵਿਰੁੱਧ, ਜੇ ਉਹ ਇਸ ਬਿਆਨ ਦੇ ਉੱਤੇ ਪੱਕੇ ਰਹੇ ਤਾਂ। ਨਹੀਂ ਨਹੀਂ, ਉਹ ਨਸ਼ਾ ਖਿਲਾਫ ਬ੍ਰਾਂਡ ਐਂਬੈਸਡਰ ਬਣਾ ਦਿਆਂਗੇ। ਮਤਲਬ ਕਿ ਸਵੇਰ ਤੋਂ ਹੀ ਦਾਰੂ ਪੀਣ ਵਾਲਾ ਬੰਦਾ ਜੇ ਦਾਰੂ ਛੱਡ ਸਕਦਾ ਤੇ Punjab ਦਾ ਦੂਜਾ ਯੂਥ ਕਿਉਂ ਨਹੀਂ ਛੱਡ ਸਕਦਾ? ਮੈਂ ਤਾਂ ਇਹ ਗੱਲ ਕਹਿਣਾ ਵੀ ਅਸੀਂ ਇਸ ਕਰਕੇ ਉਹਨੂੰ ਬ੍ਰਾਂਡ ਐਂਬੈਸਡਰ ਬਣਾ ਦਿਆਂਗੇ ਵੀ ਜੇ Bhagwant Mann ਜਿਹੜਾ ਸਵੇਰ ਤੋਂ ਹੀ ਦਾਰੂ ਪੀਂਦਾ ਸੀ, ਜੇ ਉਹ ਦਾਰੂ ਛੱਡ ਸਕਦਾ, ਨਸ਼ੇ ਛੱਡ ਸਕਦਾ, ਤੇ Punjabi ਨੌਜਵਾਨ ਕਿਉਂ ਨਹੀਂ?
ਉਧਰ Punjab ਕੈਬਨਿਟ ਦੇ ਮੰਤਰੀ ਤ੍ਰਿਪਤ ਰਜਿੰਦਰ Singh ਬਾਜਵਾ ਨੇ Arvind Kejariwal ਦੀ ਰੈਲੀ ਤੋਂ ਬਾਅਦ ਸਪਸ਼ਟ ਕੀਤਾ ਹੈ ਕਿ ਕਾਂਗਰਸ 13 ਦੀਆਂ 13 ਸੀਟਾਂ ਜਿੱਤੇਗੀ, ਬਲਕਿ ਚੰਡੀਗੜ੍ਹ ਦੀ 14ਵੀਂ ਸੀਟ ਵੀ ਕਾਂਗਰਸ ਦੇ ਹਿੱਸੇ ਆਏਗੀ। ਇਹ ਦਾਅਵਾ ਹੈ ਤ੍ਰਿਪਤ ਰਜਿੰਦਰ Singh ਬਾਜਵਾ ਦਾ। ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਦਾ ਕੋਈ ਵੀ ਵਿਧਾਇਕ ਬਾਗੀ ਨਹੀਂ ਹੋਇਆ। ਉਹਨਾਂ ਕਿਹਾ ਕਿ ਫੰਡ ਪੰਚਾਇਤਾਂ ਨੂੰ ਜਾਰੀ ਕੀਤੇ ਜਾਣਗੇ, ਵਿਧਾਇਕਾਂ ਨੂੰ ਨਹੀਂ। ਤ੍ਰਿਪਤ ਰਜਿੰਦਰ Singh ਬਾਜਵਾ ਵੱਖ-ਵੱਖ ਮਸਲਿਆਂ ਤੇ ਆਪਣੀ ਗੱਲ ਰੱਖ ਰਹੇ ਸਨ।
ਕੋਈ ਗੰਦਗੀ ਨਹੀਂ, ਕੁਛ ਨਹੀਂ। ਜਿਹੜੇ ਜ਼ਰੂਰੀ ਕੰਮ ਨੇ ਉਹ ਸਗੋਂ ਬਾਬੇ ਨਾਨਕ ਦੇ ਨਾਂ ਤੇ ਕੋਈ 200 ਕਰੋੜ ਦੇ ਅਸੀਂ ਸਕੀਮਾਂ ਬਣਾ ਕੇ ਦੇ ਕੇ ਆਏ, ਇਸ ਬਜਟ ਦੇ ਵਿੱਚ ਅਸੀਂ ਰੱਖਣਾ ਚਾਹੁੰਦੇ ਹਾਂ। ਹਸਲੀ ਨੂੰ ਠੀਕ ਕਰਨ ਲਈ 30 ਕਰੋੜ ਦੀ ਸਕੀਮ ਬਣੀ ਹੈ, ਉਹ ਹਾਊਸਿੰਗ ਡਿਪਾਰਟਮੈਂਟ ਕਰ ਰਿਹਾ ਵਾ। ਬਾਕੀ ਸੜਕਾਂ ਦੇ ਟੈਂਡਰ ਜਿਹੜੇ ਨੇ ਖੁੱਲ੍ਹ ਗਏ ਨੇ, ਰਿਪੇਅਰ ਮਿਊਨਿਸਪਲ ਕਮੇਟੀ ਵਾਲੇ ਕੰਮ ਸ਼ੁਰੂ ਕੀਤੇ ਨੇ, ਕਰਨ ਲੱਗੇ ਨੇ। ਸੋ ਇਹੋ ਜਿਹਾ ਕੋਈ ਮਸਲਾ ਨਹੀਂ। ਸੋ ਮੈਂ ਤਾਂ ਵੀਡੀਓ ਦੇਖੀ ਹੈ ਕਿ ਲੋਕਲ ਲੀਡਰ ਦੀ ਵੀ ਮੈਂ ਕੱਲ੍ਹ ਸੀਐਮ ਸਾਹਿਬ ਨੂੰ ਮਿਲਿਆ ਤੇ ਮੈਂ ਗੱਲ ਆਖੀ ਆ, ਕੱਲ੍ਹ ਹੀ ਸੀਐਮ ਸਾਹਿਬ ਨੂੰ ਮਿਲਿਆ, ਕੱਲ੍ਹ ਹੀ ਥੋੜ੍ਹਾ ਟੈਂਡਰ ਲੱਗ ਗਏ, ਕੱਲ੍ਹ ਹੀ ਟੈਂਡਰ ਖੁੱਲ੍ਹ ਗਏ ਤੇ ਅੱਜ ਕੰਮ ਸ਼ੁਰੂ ਹੋ ਗਿਆ। ਕੰਮ ਤੇ ਅਸੀਂ ਪੁਰਾਣੇ ਆਪਣੇ ਐਮਪੀ ਸਾਹਿਬ ਲੱਗੇ ਹੋਏ ਨੇ ਬੜੇ ਸੀਰੀਅਸਲੀ, ਐਮਪੀ ਸਾਹਿਬ ਦੀ ਮਦਦ ਨਾਲ ਇੱਥੇ ਪੈਸੇ ਆ ਰਹੇ ਨੇ ਤੇ ਤਕਰੀਬਨ ਜਿਹੜਾ ਅਗਲੇ ਸਾਲ ਦੇ ਵਿੱਚ ਵਿੱਚ ਅਸੀਂ ਬਹੁਤ ਕੁਝ ਕਰਾਂਗੇ। ਪੁਲ ਵੀ ਤਿੰਨ ਬਣਾਉਣੇ ਆ, ਜਿਹੜੀ ਹਸਲੀ ਆ, ਉਹਨੂੰ ਬਿਊਟੀਫਾਈ ਕਰਨਾ ਹੈ, ਉਹਨੂੰ ਸਾਫ਼ ਸੁਥਰਾ ਕਰਨਾ, ਉਹਦੇ ਦੋਵੇਂ ਪਾਸੇ ਪਾਰਕ ਬਣਾਉਣੇ ਆ, ਲਾਈਟਾਂ ਲਾਉਣੀਆਂ ਨੇ। 30 ਕਰੋੜ ਦਾ ਪ੍ਰੋਜੈਕਟ ਹਾਊਸਿੰਗ ਡਿਪਾਰਟਮੈਂਟ ਨੇ ਬਣਾਇਆ। ਚਲੋ ਹਾਂ, ਸਾਜ਼ਿਸ਼ ਕਿਉਂ ਕਰਨੀ ਹੈ? ਪਰਮਾਤਮਾ ਪਹਿਲਾਂ ਤਾਂ ਆਪਣੇ ਘਰ ਦੀ ਸਾਜ਼ਿਸ਼ ਮੁਕਾ ਲੈਣ, ਭਰਾ ਦੋਵੇਂ ਇਕੱਠੇ ਹੋ ਜਾਣ, ਬਹੁਤ ਚੰਗੀ ਗੱਲ ਹੋਵੇਗੀ। ਸਾਜ਼ਿਸ਼ ਕਾਹਨੂੰ ਕਰਨੀ ਹੈ? ਸਾਡਾ ਭਾਈਵਾਲ ਆ, ਸਾਡਾ ਛੋਟਾ ਛੋਟਾ ਭਰਾ ਵਾ, ਕਾਂਗਰਸੀ ਵੀਰ ਆ, ਅਸੀਂ ਤੇ ਉਹਦੀ ਤਰੱਕੀ ਚਾਹੁੰਦੇ ਆ, ਉਹ ਵਧੇ ਫੁੱਲੇ। ਜੇ ਅੱਜ ਘਰ ਗਿਆ, ਅਗਲੀ ਵਾਰੀ ਜਿੱਤੇ ਜੀ।
ਸਰ, ਉਹਦੇ ਇਹ ਵੀ ਗੱਲ ਕਹਿੰਦੇ ਆ ਵੀ ਲੋਕਲ ਜਿਹੜੇ ਮੰਤਰੀ ਨੇ ਆਲੇ ਦੁਆਲੇ ਦੇ, ਉਹ ਕਾਂਗਰਸ ਖਤਮ ਕਰਨਾ ਚਾਹੁੰਦੇ ਬਟਾਲੇ 'ਚ।
ਚਲੋ, ਉਹਨਾਂ ਦੀ ਸੋਚ ਆ, ਅਸੀਂ ਤਾਂ ਇਹ ਬਟਾਲੇ ਦੀ ਡਿਵੈਲਪਮੈਂਟ ਕਰਾਉਣ ਲਈ ਆ। ਮੈਂ ਦੱਸਿਆ ਵੀ ਮੇਰੇ ਮਹਿਕਮੇ ਨੇ 30 ਕਰੋੜ ਦਾ ਪ੍ਰੋਜੈਕਟ ਤਿਆਰ ਕੀਤਾ ਹਸਲੀ ਨੂੰ ਠੀਕ ਕਰਨ ਦਾ।
ਉਧਰ ਕੰਵਰ ਸੰਧੂ ਨੇ Punjab ਦੇ ਮੁੱਖ ਮੰਤਰੀ Captain Amrinder Singh ਨੂੰ ਚਿੱਠੀ ਲਿਖ ਦਿੱਤੀ ਹੈ। ਕੰਵਰ ਸੰਧੂ ਨੇ ਕਿਹਾ ਹੈ ਕਿ 5 ਕਰੋੜ ਰੁਪਏ ਦਾ ਫੰਡ ਸਾਰੇ ਵਿਧਾਇਕਾਂ ਨੂੰ ਜਾਰੀ ਹੋਵੇ। ਕੰਵਰ ਸੰਧੂ ਨੇ ਕਿਹਾ ਹੈ ਕਿ Punjab ਦੇ ਮੁੱਖ ਮੰਤਰੀ ਨੇ ਕਾਂਗਰਸ ਦੇ ਵਿਧਾਇਕਾਂ ਨਾਲ ਤਾਂ ਬੈਠਕ ਕੀਤੀ ਹੈ, ਜਦਕਿ ਉਹਨਾਂ ਨੂੰ ਸਾਰੇ 117 ਵਿਧਾਇਕਾਂ ਨਾਲ ਬੈਠਕ ਕੀਤੀ ਜਾਣੀ ਚਾਹੀਦੀ ਸੀ। ਉਹਨਾਂ ਕਿਹਾ ਕਿ ਜੇ ਵਿਕਾਸ ਲਈ ਸਾਰੇ ਹਲਕਿਆਂ ਨੂੰ ਫੰਡ ਨਾ ਮਿਲੇ ਤਾਂ ਉਹ ਹਾਈ ਕੋਰਟ ਜਾਣਗੇ। ਕੰਵਰ ਸੰਧੂ ਨੇ ਇਹ ਵੀ ਕਿਹਾ ਕਿ Bhagwant Mann ਨੇ ਸ਼ਰਾਬ ਪੀਣੀ ਹੈ ਜਾਂ ਛੱਡਣੀ ਹੈ, ਉਹਨਾਂ ਦਾ ਨਿੱਜੀ ਫੈਸਲਾ ਹੈ।
ਦੇਖੋ ਜੀ, ਅਸੀਂ ਕਈ ਦਿਨਾਂ ਤੋਂ ਮੀਡੀਆ 'ਚ ਖਬਰਾਂ ਪੜ੍ਹ ਰਹੇ ਸੀ ਕਿ ਕਾਂਗਰਸ ਦੇ ਖੇਤਰ ਵਾਈਜ਼ ਐਮਐਲਏਜ਼ ਬੁਲਾ ਕੇ ਉਹਨਾਂ ਨਾਲ ਬਜਟ ਦੇ ਉੱਤੇ ਡਿਸਕਸ਼ਨ ਹੋਈ ਆ ਵੀ ਕਿੱਦਾਂ ਦੀ ਬਜਟ ਆਉਣੀ ਚਾਹੀਦੀ ਆ, ਔਰ ਹਰ ਖੇਤਰ ਦੇ ਐਮਐਲਏ ਨੇ ਇਹ ਮੰਗ ਕੀਤੀ ਆ, ਜਿਹੜੇ ਕਾਂਗਰਸ ਦੇ ਐਮਐਲਏ ਸੱਦੇ ਸੀਗੇ, ਕਿ ਸਾਡੇ ਵਿਕਾਸ ਵਾਸਤੇ ਸਾਨੂੰ 5-5 ਕਰੋੜ ਕਰੋੜ ਰੁਪਈਆ ਜਿਹੜਾ ਵਾ ਮਿਲਣਾ ਚਾਹੀਦਾ ਵਾ। ਔਰ ਉਹਦੀ ਫਿਰ ਕੈਲਕੂਲੇਸ਼ਨ ਕੀਤੀ ਗਈ, ਕਰੀਬ ਇਹ 375 ਕਰੋੜ ਰੁਪਈਆ ਬਣਦਾ ਵਾ ਜਿਹੜਾ ਕਾਂਗਰਸ ਦੇ ਐਮਐਲਏਜ਼ ਨੂੰ ਦੇਣ ਵਾਸਤੇ ਅੱਡ ਬਜਟ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਵਾ। ਹੁਣ ਪਤਾ ਨਹੀਂ ਇੱਥੇ ਕੀ ਫੈਸਲਾ ਹੁੰਦਾ ਵਾ, ਪਰ ਇਹ ਜਦੋਂ ਮੀਟਿੰਗਾਂ ਦਾ ਮੈਂ ਬਾਰੇ ਪੜ੍ਹਿਆ ਅਖਬਾਰਾਂ ਦੇ ਵਿੱਚ ਔਰ ਮੈਂ Tv ਤੇ ਦੇਖਿਆ, ਤੇ ਮੈਂ ਫਿਰ ਕੋਸ਼ਿਸ਼ ਕੀਤੀ ਸਰਕਾਰ ਕੋਲੋਂ ਜਾਣਨ ਦੀ ਵੀ ਕੀ ਇਹ ਫੰਡ ਜਿਹੜਾ ਵਾ ਸਿਰਫ ਕਾਂਗਰਸ ਐਮਐਲਏਜ਼ ਨੂੰ ਮਿਲੂ ਕਿ ਸਾਰਿਆਂ ਨੂੰ ਮਿਲੂਗਾ, ਔਰ ਕਿਸੇ ਨੇ ਮੈਨੂੰ ਇਹਦੇ ਤੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਫਿਰ ਮੈਂ ਮਜਬੂਰ ਹੋ ਕੇ ਮੈਂ ਕੱਲ੍ਹ ਫਿਰ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ, ਜਿੱਥੇ ਮੈਂ ਉਹਨੂੰ ਕਿਹਾ ਵਾ ਕਿ ਤੁਸੀਂ ਮੁੱਖ ਮੰਤਰੀ ਸਾਰੀ ਸਟੇਟ ਦੇ ਜੇ, ਸਿਰਫ ਕਾਂਗਰਸ ਹਲਕਿਆਂ ਦੇ ਨਹੀਂ, ਔਰ ਜੇ ਤੁਸੀਂ ਫੰਡ ਦੇ ਰਹੇ ਜੇ ਤੇ ਸਾਰਿਆਂ ਨੂੰ ਇਹ ਫੰਡ ਦੇਣੀ ਚਾਹੀਦੀ ਆ। ਸਾਰੇ ਥਾਵਾਂ ਤੇ ਵਿਕਾਸ ਦੀ ਲੋੜ ਹੈ। ਮੇਰਾ ਖਰੜ ਹਲਕਾ ਵਾ, ਸਭ ਤੋਂ ਪਿਛੜਿਆ ਹੋਇਆ ਹਲਕਾ ਵਾ, ਸਾਰੀਆਂ ਸੜਕਾਂ ਦਾ ਭੱਠਾ ਬੈਠਾ ਵਾ ਇੱਥੇ। ਮੇਰਾ ਆਪਣਾ ਮੰਨਣਾ ਵਾ ਕਿ ਇਹ ਜਿਹੜੀ ਰੈਲੀ ਆ, ਇਹਦੇ ਤੋਂ ਕੋਈ ਬਹੁਤੀ ਆਸ ਦੀ ਕਿਰਨ ਜਾਗੀ ਨਹੀਂ ਕੱਲ੍ਹ। ਉੱਥੇ ਇਹ ਅਨਾਉਂਸ ਕਰਨਾ ਵੀ ਸਾਡਾ ਕਾਂਗਰਸ ਨਾਲ ਕੋਈ ਸੰਧੀ ਨਹੀਂ ਹੋਊਗੀ, ਇਹ ਤੇ ਮੇਰੇ ਖਿਆਲ ਪਹਿਲਾਂ ਹੀ ਪਾਰਟੀ ਦਾ ਇੱਕ ਤਰੀਕੇ ਨਾਲ ਆਈਡੀਓਲੋਜੀ ਸ਼ੁਰੂ ਦੇ ਵਿੱਚ ਇਹੋ ਹੀ ਆ ਵੀ ਅਸੀਂ ਕਿਸੇ ਦੇ ਨਾਲ ਸੰਧੀ ਨਹੀਂ ਕਰਾਂਗੇ। ਔਰ ਦੂਜੀ ਉੱਥੇ ਗੱਲ ਸੀਗੀ ਵੀ Bhagwant Mann ਨੇ ਸ਼ਰਾਬ ਛੱਡਤੀ। ਇਹ ਕਿਸੇ ਬੰਦੇ ਦਾ ਇਹ ਨਿੱਜੀ ਫੈਸਲਾ ਹੁੰਦਾ ਵਾ ਕਿਸੇ ਨੇ ਸ਼ਰਾਬ ਪੀਣੀ ਜਾਂ ਨਹੀਂ ਪੀਣੀ। ਇਹਦੇ ਤੇ ਇੱਕ ਰੈਲੀ ਕਰਕੇ ਲੋਕਾਂ ਨੂੰ ਦੱਸਣ ਦਾ ਮੈਨੂੰ ਤੇ ਇਹਦੀ ਕੋਈ ਸਮਝ ਨਹੀਂ ਆਈ ਵੀ ਇਹਦਾ ਕੀ ਫਾਇਦਾ ਹੋਇਆ।
ਉਧਰ ਬੀਬੀ ਹਰਸਿਮਰਤ ਕੌਰ Badal ਨੇ ਕੇਂਦਰ ਸਰਕਾਰ ਦਾ ਧੰਨਵਾਦ ਕਰ ਦਿੱਤਾ ਹੈ। ਬੀਬੀ ਹਰਸਿਮਰਤ ਕੌਰ Badal ਨੇ ਕਿਹਾ ਕਿ ਕੇਂਦਰ ਸਰਕਾਰ ਨੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਲਈ ਜ਼ਮੀਨ ਐਕਵਾਇਰ ਕਰਨ ਦਾ ਕੰਮ ਆਰੰਭ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਕੇਂਦਰ ਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ। ਕਾਬਿਲ ਜ਼ਿਕਰ ਹੈ, ਕਰਤਾਰਪੁਰ ਸਾਹਿਬ ਵਿੱਚ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਸਿਆਸੀ ਯੁੱਧ ਚੱਲ ਰਿਹਾ ਸੀ। Captain Amrinder Singh ਕੇਂਦਰ ਸਰਕਾਰ ਤੇ ਨਿਸ਼ਾਨੇ ਲਾ ਰਹੇ ਸਨ ਅਤੇ ਬੀਬੀ ਹਰਸਿਮਰਤ ਕੌਰ Badal Captain Amrinder ਨੂੰ ਨਿਸ਼ਾਨੇ ਤੇ ਲੈ ਰਹੇ ਸਨ। ਦੋਵੇਂ ਲੀਡਰਾਂ ਨੇ ਕਈ ਵਾਰੀ ਟਵੀਟ ਟਵੀਟ ਦੀ ਖੇਡ ਵੀ ਖੇਡੀ, ਪਰ ਹੁਣ ਲੱਗਦਾ ਹੈ ਕਿ ਕੰਮ ਅੱਗੇ ਤੁਰੇਗਾ। ਉਧਰ ਕਾਂਗਰਸ ਦੇ ਸੀਨੀਅਰ ਲੀਡਰ ਅਸ਼ਵਨੀ ਸੇਖੜੀ ਅਤੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਵਿਚਾਲੇ ਵੀ ਇੱਟ ਖੜਕਾ ਲਗਾਤਾਰ ਜਾਰੀ ਹੈ। ਇਹਨਾਂ ਦੋਹਾਂ ਲੀਡਰਾਂ ਵਿੱਚ ਵਿਕਾਸ ਦੇ ਮੁੱਦੇ ਤੇ 36 ਦਾ ਅੰਕੜਾ ਬਣਿਆ ਹੋਇਆ ਹੈ। ਵਿਧਾਇਕ ਤੋਂ ਮੰਤਰੀ ਬਣੇ ਤ੍ਰਿਪਤ ਰਜਿੰਦਰ ਬਾਜਵਾ ਕਹਿੰਦੇ ਨੇ ਕਿ ਅਸ਼ਵਨੀ ਸੇਖੜੀ ਸਾਡਾ ਛੋਟਾ ਵੀਰ ਹੈ, ਉਸ ਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਸਾਨੂੰ ਪਤਾ ਹੈ ਵਿਕਾਸ ਕਿਵੇਂ ਕਰਨਾ ਹੈ ਤੇ ਅਸੀਂ ਕਰਾਂਗੇ ਵੀ। ਜਦਕਿ ਅਸ਼ਵਨੀ ਸੇਖੜੀ ਕਹਿੰਦੇ ਨੇ ਕਿ ਵਿਕਾਸ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਬਾਜਵਾ ਸਾਹਿਬ ਵੱਡੇ ਪ੍ਰੋਜੈਕਟ ਬਟਾਲਾ ਵਿੱਚ ਲਿਆਉਣ। ਸੋ ਦੋਹਾਂ ਦੇ ਵਿੱਚ ਸਿਆਸੀ ਲੜਾਈ ਝਗੜਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਹੈ। ਕਾਂਗਰਸ ਦੇ ਵਿੱਚ ਵੱਖ-ਵੱਖ ਵਿਧਾਇਕਾਂ ਦੇ ਅਤੇ ਸਾਬਕਾ ਵਿਧਾਇਕਾਂ ਦੇ ਸੁਰ ਬਦਲਣ ਲੱਗੇ ਨੇ ਔਰ ਕਾਂਗਰਸ ਇੱਕ ਵਾਰ ਫੇਰ ਕਿਤੇ-ਕਿਤੇ ਫੁੱਟਦੀ ਨਜ਼ਰ ਆ ਰਹੀ ਹੈ।
ਜੋ ਵੀ ਪੈਸਾ ਬਟਾਲੇ 'ਚ ਲੱਗਣ ਲੱਗਾ, ਇਹ Captain Amrinder Singh ਜੀ ਲਵਾ ਰਹੇ ਨੇ। ਉਹਨਾਂ ਦੀ ਸਰਕਾਰ ਹੈ, ਪੈਸਾ ਸੀਐਮ ਸਾਹਿਬ ਦੀ ਮਰਜ਼ੀ ਨਾਲ ਹੀ ਲੱਗਣ ਲੱਗਾ। ਪਰਸੋਂ ਮੈਂ ਸੀਐਮ ਸਾਹਿਬ ਨੂੰ ਮਿਲਣ ਗਿਆ ਸੀ, Punjab ਭਵਨ ਮੀਟਿੰਗ ਹੋਈ, ਮੈਂ ਸਾਰੇ ਬਟਾਲੇ ਦੇ ਹਾਲਾਤ ਦੱਸੇ, ਫੋਟੋਆਂ ਖਿੱਚ ਕੇ ਗਿਆ ਸੀ ਮੋਬਾਈਲ ਤੇ, ਆਹ ਬਟਾਲੇ ਦੇ ਹਾਲਾਤ ਨੇ। ਉਹ ਬੜੇ ਚਿੰਤਿਤ ਹੋਏ, ਉਹਨਾਂ ਨੇ ਕਿਹਾ ਕਿ ਤੁਰੰਤ ਜਿਹੜਾ ਵਾ ਸਰਕਾਰ ਬਟਾਲੇ ਦੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਕਰ ਰਹੀ ਹੈ ਔਰ ਉਹਨਾਂ ਨੇ ਕਿਹਾ ਜਿੱਥੇ ਜਿੱਥੇ ਪੈਸੇ ਜਿਹੜੇ ਜਿਹੜੇ ਡਿਪਾਰਟਮੈਂਟ ਨੂੰ ਆਦੇਸ਼ ਕੀਤੇ ਨੇ, ਸਾਰੇ ਪੈਸੇ ਰਿਲੀਜ਼ ਕੀਤੇ ਜਾਣ। ਮੈਂ ਹੈਰਾਨ ਹੈ ਕਿ ਆਪਣੇ ਮੰਤਰੀ ਸਾਹਿਬ ਆਪਣੀ ਜੇਬ ਤੋਂ ਪੈਸਾ ਨਹੀਂ ਲਾ ਰਹੇ, ਪੈਸਾ ਤਾਂ ਲੱਗ ਰਿਹਾ ਸਰਕਾਰ ਦਾ ਔਰ ਲੱਗ ਰਿਹਾ Captain Amrinder Singh ਜੀ ਦੀ ਮਰਜ਼ੀ ਦੇ ਨਾਲ। ਬਾਕੀ ਇਹ ਪਹਿਲਾਂ ਮੈਂ ਮੰਤਰੀ ਦੇਖਿਆ ਜਿਹੜੇ ਉਦਘਾਟਨ ਸੜਕਾਂ ਦੇ, ਛੋਟੀ ਮੋਟੀ ਰਿਪੇਅਰ ਦੇ, ਗਲੀਆਂ ਦੇ ਸਾਡੇ ਕਾਉਂਸਲਰ ਕਰਦੇ ਨੇ, ਉਹ ਉਦਘਾਟਨ ਮੰਤਰੀ ਕਰ ਰਹੇ ਨੇ। ਮੰਤਰੀਆਂ ਨੂੰ ਚਾਹੀਦਾ, ਇਸ ਮੰਤਰੀ ਨੂੰ ਚਾਹੀਦਾ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਉਣ ਬਟਾਲੇ 'ਚ ਜਾਂ ਆਪਣੇ ਹਲਕੇ 'ਚ। ਹਰ ਫਤਿਹਗੜ੍ਹ ਚੂੜੀਆਂ ਤੇ ਮੇਰਾ ਖਿਆਲ ਉਹਨਾਂ ਦਾ ਹਾਲਾਤ ਹੀ ਕੁਝ ਇਹੋ ਜਿਹੇ ਨੇ ਕਿ ਮੇਰਾ ਖਿਆਲ ਵੜਦੇ ਹੀ ਨਹੀਂ ਉੱਥੇ। ਬਟਾਲੇ ਵਾਲੀ ਜ਼ਿਆਦਾ ਧਿਆਨ ਹੈ। ਮੰਤਰੀ ਬਣਨ ਦਾ ਤਦ ਫਾਇਦਾ ਵਾ ਜੇ ਇੱਕ ਵੱਡਾ ਪ੍ਰੋਜੈਕਟ ਲੈ ਕੇ ਆਉਣ Punjab ਸਰਕਾਰ ਦਾ, ਕੇਂਦਰ ਸਰਕਾਰ ਦਾ, ਜਿੱਥੇ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਮਿਲੇ, ਜਿੱਥੇ ਇਸ ਇਲਾਕੇ ਦੀ ਆਰਥਿਕ ਦਸ਼ਾ ਸੁਧਰੇ। ਉਹ ਤਾਂ ਕੋਈ ਗੱਲ ਹੈ ਨਹੀਂ। ਸੜਕ ਦੀ ਰਿਪੇਅਰ ਦਾ ਕਾਹਦਾ ਇੱਥੇ ਅੱਜ ਉਦਘਾਟਨ ਕਰ ਰਹੇ ਨੇ ਬਟਾਲੇ ਸ਼ਹਿਰ 'ਚ? ਇਹ ਚੰਗਾ ਨਹੀਂ ਲੱਗਦਾ। ਮਹਾਰਾਜ Captain Amrinder Singh ਦਾ ਮੰਤਰੀ ਹੋਵੇ ਪਹਿਲੇ, ਦੂਜੇ, ਤੀਜੇ ਨੰਬਰ ਤੇ ਉਹਨਾਂ ਨੂੰ ਗਿਣਦਾ ਹੋਵੇ ਤੇ ਸੜਕਾਂ ਤੇ ਉਦਘਾਟਨ ਚੱਲਿਆ। ਮੈਂ ਤਾਂ ਕਦੀ ਨਹੀਂ ਸੀ ਕਿਹਾ, ਮੇਰੇ ਤੇ ਐਮਸੀ ਸਾਹਿਬ ਕਰਦੇ ਨੇ ਜਾ ਕੇ ਉਦਘਾਟਨ ਇਹੋ ਜਿਹੇ। ਸੋ ਇਸ ਲਈ ਉਹਨਾਂ ਨੂੰ ਬਿਫਿਟਿੰਗ ਇਹ ਆ ਕਿ ਆਉਣ, ਵੱਡਾ ਪ੍ਰੋਜੈਕਟ ਲਗਾਉਣ ਤੇ ਅਸੀਂ ਮੰਨੀਏ ਬਟਾਲੇ ਵਾਲੇ ਵੀ ਤੇ ਸਾਰੇ ਜਣੇ ਕਿ ਵਧੀਆ ਕੰਮ ਕੀਤਾ।
ਉਧਰ ਕੱਲ ਦੀ Kejariwal ਦੀ ਰੈਲੀ ਤੋਂ ਬਾਅਦ ਕਈ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਕੀ Arvind Kejariwal ਨੂੰ ਨਸ਼ਿਆਂ ਦੇ ਮਸਲੇ ਤੇ ਦੁਬਾਰਾ ਪੁਰਾਣੇ ਢੰਗ ਨਾਲ ਲੜਾਈ ਨਹੀਂ ਲੜਨੀ ਚਾਹੀਦੀ ਸੀ? ਕੀ Arvind Kejariwal ਨੂੰ ਨਸ਼ਿਆਂ ਦਾ ਮੁੱਦਾ ਉਸੇ ਤਰੀਕੇ ਨਾਲ ਨਹੀਂ ਚੱਕਣਾ ਚਾਹੀਦਾ ਸੀ ਜਿਵੇਂ ਉਹ ਪਹਿਲਾਂ ਚੱਕਦੇ ਰਹੇ ਨੇ? ਕੀ ਬਿਕਰਮ ਮਜੀਠੀਏ ਨਾਲ ਮੁਆਫੀ ਮੰਗਣ ਤੋਂ ਬਾਅਦ Arvind Kejariwal ਨਸ਼ਿਆਂ ਦੇ ਖਿਲਾਫ ਲੜਾਈ ਠੰਡੀ ਤਾਂ ਨਹੀਂ ਕਰ ਦੇਣਗੇ? ਇੱਕ ਦੂਜਾ ਪੱਖ ਵੀ ਹੈ ਕਿ Bhagwant Mann ਦਾ ਸ਼ਰਾਬ ਛੱਡਣਾ Punjab ਦਾ ਬਹੁਤ ਵੱਡਾ ਮੁੱਦਾ ਸੀ, ਜਿਸ ਉੱਪਰ Arvind Kejariwal ਬਹੁਤ ਜ਼ਿਆਦਾ ਖੁਸ਼ ਹੋਏ। ਆਓ ਸੁਣਦੇ ਹਾਂ Arvind Kejariwal ਕਿਵੇਂ ਖੁਸ਼ ਹੋਏ ਜਦੋਂ Bhagwant Mann ਨੇ ਮੰਚ ਤੋਂ ਸ਼ਰਾਬ ਛੱਡ ਦਿੱਤੀ। Arvind Kejariwal ਇਸ ਤਰੀਕੇ ਨਾਲ ਰਿਐਕਟ ਕਰ ਰਹੇ ਸਨ ਜਿਵੇਂ Punjab ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੋਵੇ।
अभी Bhagwant Mann ने मेरा दिल जीत लिया। और मुझे लगता है केवल मेरा दिल नहीं जीता, Bhagwant Mann ने पूरे Punjab का दिल जीत लिया। नेता हो तो ऐसा हो जो जनता के लिए किसी भी किस्म की कुर्बानी करने को तैयार हो। आज की स्वार्थी दुनिया में जब एक आदमी अपने माँ बाप के लिए कुछ नहीं करता, बच्चों के लिए कुछ नहीं करता, ऐसी स्वार्थी दुनिया में इतना बड़ा संकल्प करना ये कोई छोटी बात नहीं है कि 1 जनवरी के बाद से मैं दारू को हाथ नहीं लगाऊंगा। ये बहुत बड़ी बात है दोस्तों। Bhagwant Mann Punjab का एक बहुत बड़ा कलाकार हुआ करता था। एक एक शो के हजारों हजारों रुपए लेता था। उसे क्या जरूरत पड़ी थी राजनीति में आने की? वो राजनीति में आया क्योंकि वो Punjab के लोगों की सेवा करना चाहता था। उसे लगा कि जिस Punjab के लोगों की वजह से आज वो इतना बड़ा कलाकार बना है, अगर Punjab के लोग इतने दुख में हैं, आज नशे की वजह से Punjab डूब रहा है, तो उसकी आत्मा ने कहा कि उसका कलाकार बने रहना ठीक नहीं है। हजारों हजारों लाखों रुपए की आमदनी की कैरियर छोड़ के Bhagwant Mann राजनीति में आया।
ਜਲੰਧਰ ਵਿੱਚ 7 ਕਿਸਾਨ ਜਥੇਬੰਦੀਆਂ ਨੇ ਰੋਸ ਮਾਰਚ ਕੀਤਾ ਤੇ ਪ੍ਰੋਟੈਸਟ ਕੀਤਾ। ਇਹਨਾਂ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਨਾ ਹੀ ਕੇਂਦਰ ਸਰਕਾਰ ਅਤੇ ਨਾ ਹੀ Captain ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਦੇ ਰਹੀ ਹੈ।
ਸਾਡਾ ਜਿਹੜਾ ਅੱਜ ਧਰਨਾ ਆ, ਉਹ Punjab ਦੀਆਂ 7 ਕਿਸਾਨ ਜਥੇਬੰਦੀਆਂ ਦਾ ਫੈਸਲਾ ਆ ਕਿ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਜਾਣ, ਮੁਜ਼ਾਹਰੇ ਕੀਤੇ ਜਾਣ ਤੇ ਮੰਗ ਪੱਤਰ ਡੀਸੀ ਰਾਹੀਂ Punjab ਸਰਕਾਰ ਨੂੰ ਭੇਜਿਆ ਜਾਵੇ, ਜਿਹਦੇ ਵਿੱਚ ਮੇਨ ਅਸੀਂ ਤਿੰਨ ਮੰਗਾਂ ਕਰ ਰਹੇ ਹਾਂ। ਇੱਕ ਤਾਂ Punjab ਦੇ ਕਿਸਾਨਾਂ ਦਾ ਕਰਜ਼ਾ ਜਿਹੜਾ ਬਿਨਾਂ ਸ਼ਰਤ, ਹਰ ਤਰ੍ਹਾਂ ਦਾ ਕਰਜ਼ਾ, ਉਹ ਆੜ੍ਹਤੀ ਦਾ ਹੋਵੇ, ਉਹ ਪ੍ਰਾਈਵੇਟ ਹੋਵੇ, ਉਹ ਜਿਹੜਾ ਬੈਂਕਾਂ ਦਾ ਹੋਵੇ, ਸੁਸਾਇਟੀਆਂ ਦਾ ਹੋਵੇ, ਉਹ ਬਿਨਾਂ ਸ਼ਰਤ ਮਾਫ ਕੀਤਾ ਜਾਵੇ। ਦੂਜੀ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜਾ ਡਾਕਟਰ ਸਵਾਮੀਨਾਥਨ ਕਮਿਸ਼ਨ ਆ, ਉਹਦੀ ਰਿਪੋਰਟ ਨੂੰ ਹੂਬਹੂ ਲਾਗੂ ਕੀਤਾ ਜਾਵੇ। ਜਿੱਦਾਂ ਸੈਂਟਰ ਸਰਕਾਰ, ਮੋਦੀ ਸਰਕਾਰ ਕਹਿ ਰਹੀ ਆ ਕਿ ਅਸੀਂ ਡੇਢੇ ਭਾਅ ਦੇ ਦਿੱਤੇ, ਉਹ ਦਿੱਤੇ ਨਹੀਂ ਗਏ। ਉਹ ਡਾਕਟਰ ਸਵਾਮੀਨਾਥਨ ਨੇ ਵੀ ਉਹ ਰੱਦ ਕਰ ਦਿੱਤੇ ਆ ਕਿ ਉਹ ਡੇਢੇ ਭਾਅ ਨਹੀਂ ਹੈ। ਉਹਦੇ ਵਿੱਚ ਫੈਮਿਲੀ ਲੇਬਰ ਪਾ ਕੇ, ਉਹਦੇ ਵਿੱਚ ਪੂਰਾ ਜ਼ਮੀਨ ਦਾ ਕਿਰਾਇਆ ਪਾ ਕੇ, ਉਹਦੇ ਵਿੱਚ ਜਿਹੜੀ ਇਨਪੁਟ ਆ, ਜਿਹੜੀ ਲਾਗਤ ਲੱਗਦੀ ਆ, ਉਹ ਸਾਰਿਆਂ ਨੂੰ ਪਾ ਕੇ ਉਹਦਾ ਡੇਢਾ ਭਾਅ ਦਿੱਤਾ ਜਾਵੇ ਤਾਂ ਫੇਰ ਕਿਸਾਨ ਜਿਹੜਾ ਉਹ ਬਚ ਸਕਦਾ।
ਤੇ ਇਹ ਸਨ ਹੁਣ ਤੱਕ ਦੀਆਂ ਸੁਰਖੀਆਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਨਾਲ ਫਿਰ ਮਿਲਾਂਗੇ। ਫਿਲਹਾਲ ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।